ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਤੁਹਾਡੇ ਕੋਲੇ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣ। ਠੀਕ ਆ। ਤੇ ਬਾਕੀ ਜਿਹੜੀਆਂ ਭੈਣਾਂ ਚੈਨਲ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ, ਉਹ ਨੀਚੇ WhatsApp number ਚੱਲੀ ਜਾਂਦਾ, ਉਹ 'ਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ ਲਿਖ ਕੇ ਭੇਜ ਦਿਆ ਕਰੋ ਵੀ ਬਾਈ ਸਾਡਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਤੁਸੀਂ ਐਡ ਕਰ ਲਓ, ਤਾਂ ਕਿ ਤੁਹਾਡੇ ਕੋਲ ਸਿਲਾਈ ਦੀਆਂ ਵੀਡੀਓ ਵੀ ਤੇ ਕਟਾਈ ਦੀ ਵੀਡੀਓ ਵੀ ਆਉਣ ਲੱਗ ਜਾਣਗੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦੀ ਜਿਹੜੀ ਲਾਈਨਿੰਗ ਕੱਟਣੀ ਆ, ਉਹ ਕਿਵੇਂ ਕੱਟਣੀ ਆ, ਹਨਾ। ਬਾਕੀ ਜਿਹੜੀ ਲਾਈਨਿੰਗ ਹੁੰਦੀ ਆ, ਉਹ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਵਧੀਆ ਲਿਆ ਕਰੋ ਜਿਹੜੀ ਆਪਾਂ ਪੱਗ ਬੰਨ੍ਹਦੇ ਆ, ਸਸਤੀ ਲਾਈਨਿੰਗ ਨਾ ਲਿਆ ਕਰੋ। ਨਾਲੇ ਤਾਂ ਤੁਹਾਡਾ ਉਹ ਸੂਟ ਜਿਹੜਾ ਕਾਣੂ ਦੇ ਵਿੱਚ ਹੋ ਜਾਂਦਾ ਤੇ ਨਾਲੇ ਕੱਪੜਾ ਘੱਟ ਜਾਂਦਾ ਗਾ। ਵਧੀਆ ਲਾਈਨਿੰਗ ਲਿਆ ਕਰੋ, ਫਿਰ ਦਸ ਘੰਟੇ ਉਹਨੂੰ ਭਿਉਂ ਕੇ ਚੰਗੀ ਤਰ੍ਹਾਂ ਉਹਨੂੰ ਨਾ ਤਹਿ ਮਾਰ ਕੇ ਨਾ ਭਿਉਂਇਆ ਕਰੋ, ਖੋਲ੍ਹ ਕੇ ਭਿਉਂਇਆ ਕਰੋ। ਉਸ ਤੋਂ ਬਾਅਦ ਦਸ ਘੰਟੇ ਭਿਉਣ ਤੋਂ ਬਾਅਦ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਫਿਰ ਕੱਟਿਆ ਕਰੋ ਸੂਟ ਨੂੰ। ਤਾਂ ਆਜੋ ਆਪਾਂ, ਮੈਂ ਇਹਨੂੰ ਸੈੱਟ ਕਰਕੇ ਵਿਛਾ ਲਿਆ ਸੀਗਾ, ਠੀਕ ਆ। ਤਾਂ ਫਰੰਟ ਪਲੇ ਦੀ ਪਹਿਲਾਂ ਆਪਾਂ ਲਾਈਨਿੰਗ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਫਰੰਟ ਪਲੇ ਲਾਈਨਿੰਗ ਕੱਟਾਂਗੇ। ਕੱਪੜਾ ਆਪਣੇ ਕੋਲ ਨਾ ਸੁੰਗੜ ਗਿਆ ਇਹ, ਕਿਉਂਕਿ ਇਹ ਵੀ ਲਾਈਨਿੰਗ ਸਸਤੀ ਸੀਗੀ। ਸਸਤੀ ਲਾਈਨਿੰਗ ਨਾ ਲਿਆ ਕਰੋ, ਨਾਲੇ ਆਹ ਜਿਹੜਾ ਫੱਟਾ ਫਿਰ ਨਿਕਲਦਾ ਨਹੀਂ ਸਸਤੇ ਦੇ ਵਿੱਚੋਂ। ਵਧੀਆ ਲਾਈਨਿੰਗ ਹੀ ਲਿਆ ਕਰੋ ਤਾਂ ਕਿ ਕੱਪੜਾ ਆਪਣਾ ਪੂਰਾ ਆ ਜੇ। ਇਹਦੇ ਮੂਹਰੇ ਜੋੜ ਲਾਉਣਾ ਆਪਾਂ ਨੇ, ਤਾਂ ਕਰਕੇ ਆਪਾਂ ਥੋੜ੍ਹਾ ਕੱਟਾਂਗੇ ਇਹਨੂੰ ਕੱਪੜਾ। ਇਹ ਇਸ ਤਰ੍ਹਾਂ ਮੂਹਰਲੀ ਸਾਈਡ ਨਾ ਇਹਦੇ ਜੋੜ ਆ ਗਿਆ। ਆਪਾਂ ਅੱਗੇ ਤਿੰਨ ਇੰਚ ਕੱਢਦੇ ਹਾਂ, ਅੱਜ ਆਪਾਂ ਇਹਨੂੰ ਚਾਰ ਇੰਚ ਕੱਟਾਂਗੇ, ਕਿਉਂਕਿ ਉਧਰੋਂ ਕੱਪੜਾ ਘੱਟ ਆ, ਸਿਰਫ ਚਾਰ ਅੱਸੀ ਕੱਪੜਾ ਗਾ। ਇੱਥੋਂ ਆਪਾਂ ਦੇਖਾਂ ਕਿੰਨਾ, ਦੋ ਇੰਚ ਰੱਖਾਂਗੇ ਇੱਥੋਂ, ਦੋ ਦੋ ਤੇ ਦੋ, ਠੀਕ ਆ। ਇੱਧਰੋਂ ਕਾਫੀ ਭੈਣਾਂ ਦੇ ਕਮੈਂਟ ਆਉਂਦੇ, ਬਾਈ ਤੁਸੀਂ ਪੂਰਾ ਪੂਰਾ ਕਿਉਂ ਰੱਖਦੇ ਹੋ, ਢਿੱਲ ਨਹੀਂ ਰੱਖਦੇ ਵਿੱਚ। ਢਿੱਲ ਤੁਸੀਂ ਵੀ ਨਹੀਂ ਰੱਖਣੀ, ਕਿਉਂਕਿ ਅੰਦਰੋਂ ਫਿਰ ਐਂ ਵੱਜੀ ਜਾਂਦਾ ਕੱਪੜਾ, ਹਨਾ। ਲਾਈਨਿੰਗ ਹੀ ਵਧੀਆ ਲਿਆ ਕਰੋ। ਜੇ ਤੁਸੀਂ ਢਿੱਲ ਰੱਖਣੀ ਵੀ ਬਾਈ ਚਾਂਸ, ਤਾਂ ਕੋਈ ਪਲੇਟ ਵਗੈਰਾ ਪਾ ਕੇ ਕੱਪੜਾ ਪੂਰਾ ਪੂਰਾ ਕੱਟ ਲਿਆ ਕਰੋ, ਨਹੀਂ ਤਾਂ ਫਿਰ ਪਲੋਈਆਂ ਇੱਧਰ ਉੱਧਰ ਚਲੀਆਂ ਜਾਂਦੀਆਂ, ਠੀਕ ਆ। ਵੈਸੇ ਤਾਂ ਢਿੱਲ ਰੱਖਣੀ ਨਹੀਂ, ਜੇ ਤੁਸੀਂ ਰੱਖਣੀ ਵੀ ਆ ਤਾਂ ਕੋਈ ਪਲੇਟ ਵਗੈਰਾ ਪਾ ਕੇ ਉਹਨੂੰ ਕੱਪੜੇ ਨੂੰ ਪੂਰਾ ਪੂਰਾ ਹੀ ਕੱਟਿਆ ਕਰੋ। ਇਹ ਨਹੀਂ ਹੈ ਵੀ ਆਪਾਂ ਨੇ ਅੱਧਾ ਇੰਚ ਦਾ ਮਾਰਜਨ ਜਾਂ ਦੋ ਸੂਤ ਦਾ ਮਾਰਜਨ ਵੀ ਰੱਖਣਾ, ਉਹ ਨਹੀਂ ਰੱਖਣਾ, ਪੂਰੀ ਪੂਰੀ ਲਾਈਨਿੰਗ ਕੱਟਿਆ ਕਰੋ। ਆ ਲਓ, ਮੈਂ ਇੱਧਰੋਂ ਚੰਗੀ ਤਰ੍ਹਾਂ ਪੂਰੀ ਪੂਰੀ ਲਾਈਨਿੰਗ ਕਰ ਲੂੰਗਾ। ਫਿਰ ਵੀ ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਨਹੀਂ ਸਮਝ ਆਉਂਦੀ ਤਾਂ ਤੁਸੀਂ ਫੋਨ ਵੀ ਕਰ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਹਨਾ। ਬਾਕੀ WhatsApp ਤੇ ਮੈਸੇਜ ਜਿੰਨੇ ਮਰਜ਼ੀ ਬੋਲ ਕੇ ਭੇਜ ਦਿਆ ਕਰੋ, ਫਿਰ ਜਿਵੇਂ ਵੀ ਮੇਰਾ ਟਾਈਮ ਲੱਗਦਾ ਮੈਂ ਤੁਹਾਡੇ ਜਵਾਬ ਦਿੰਦਾ ਰਹਿੰਦਾ, ਹਨਾ। ਬਾਕੀ ਜਿਹੜੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਤੇ ਕਮੈਂਟ ਕਰਦੇ ਹੋ, ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਮੈਂ ਉਹਨਾਂ ਜਵਾਬ ਵੀ ਦਿੰਦਾ ਤੇ ਫਿਰ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣਾ ਜਿੱਥੇ ਜਿੱਥੇ ਤੁਹਾਨੂੰ ਦਿੱਕਤ ਆਉਂਦੀ ਹੈ, ਹਨਾ।
ਬਾਕੀ ਜਿਹੜੀ ਰਹੀ ਗੱਲ ਸਿਲਾਈ ਦੀ, ਉਹ ਆਪਾਂ ਜਲਦੀ ਵੀਡੀਓ ਇੱਕ ਦੋ ਪਾ ਦਿਆਂਗੇ ਲੇਡੀ ਸੂਟਾਂ ਦੇ ਉੱਪਰ। ਤੇ ਬਾਕੀ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦੇ ਚਾਹਵਾਨ ਹੁੰਦੀਆਂ, ਉਹ ਜ਼ਰੂਰ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਕਿੰਨੇ ਕੁ ਭੈਣਾਂ ਕੁੜਤੇ ਪਜਾਮੇ ਸਿੱਖਣਾ ਚਾਹੁੰਦੀਆਂ ਜਾਂ ਨਹੀਂ ਚਾਹੁੰਦੀਆਂ, ਹਨਾ। ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਇਹ ਵੀ ਮੈਨੂੰ ਦੱਸਿਆ ਕਰੋ ਵੀ ਹਾਂਜੀ ਬਈ ਅਸੀਂ ਕੁੜਤੇ ਪਜਾਮੇ ਵੀ ਸਿੱਖਣੇ ਆ। ਤਾਂ ਬਹੁਤ ਸਾਰੀਆਂ ਭੈਣਾਂ ਲੇਡੀ ਸੂਟ ਤਕਰੀਬਨ ਆਉਂਦੇ ਹੀ ਆ, ਮਾੜੀਆਂ ਮੋਟੀਆਂ ਕੋਈ ਬਰੀਕੀਆਂ ਹੁੰਦੀਆਂ ਉਹ ਮੈਂ ਕੱਢ ਦਿੰਦਾ ਹੁੰਦਾ ਗਾ। ਬਾਕੀ ਕਈ ਚੀਜ਼ਾਂ ਤੁਹਾਡੇ ਤੋਂ ਮੈਨੂੰ ਸਿੱਖਣ ਨੂੰ ਮਿਲਦੀਆਂ, ਹਨਾ। ਬੰਦਾ ਜੇ ਸਿੱਖਦਾ ਰਹੇ ਤਾਂ ਸਾਰੀ ਉਮਰ ਸਿੱਖਦਾ ਰਹਿੰਦਾ ਗਾ, ਵਧੀਆ ਗੱਲ ਆ। ਬਾਕੀ ਮੈਂ ਇੱਕ ਗੱਲ ਕਹਿਣਾ, ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਅੱਗੇ ਲਾਜ਼ਮੀ ਦੱਸਿਆ ਕਰੋ, ਕਿਸੇ ਤੋਂ ਕੋਈ ਚੀਜ਼ ਨਾ ਲੁਕਾ ਛੁਪਾ ਕੇ ਨਾ ਰੱਖਿਆ ਕਰੋ। ਜਦੋਂ ਵੀ ਕੋਈ ਪੁੱਛਣ ਆਉਂਦਾ ਤੁਹਾਨੂੰ ਦੱਸ ਦਿਆ ਕਰੋ ਵੀ ਆਹ ਚੀਜ਼ ਕਿਵੇਂ ਆ ਜਾਂ ਕਿਵੇਂ ਕਿਵੇਂ ਹੋਊਗੀ, ਹਨਾ। ਲਾਜ਼ਮੀ ਦੱਸਿਆ ਕਰੋ, ਕਿਸੇ ਤੋਂ ਵੀ ਕੋਈ ਚੀਜ਼ ਲੁਕਾ ਕੇ ਨਹੀਂ ਰੱਖਣੀ। ਕਿਸੇ ਨੇ ਸਲਵਾਰ ਦੇ ਵਲ ਪੁੱਛਣੇ ਹੁੰਦੇ ਆ ਜਾਂ ਕੋਈ ਬਾਹਾਂ ਚੜਾਉਣ ਦੀਆਂ, ਹਨਾ, ਵਲ ਪੈਂਦੇ ਆ, ਉਹ ਚੀਜ਼ ਦੱਸ ਦਿਆ ਕਰੋ। ਜੇ ਕਿਸੇ ਮੇਰੀ ਭੈਣ ਨੂੰ ਕੰਮ ਆਉਂਦਾ ਨਾ, ਅੱਗੇ ਕੋਈ ਪੁੱਛਣ ਆਉਂਦਾ, ਤਾਂ ਤੁਸੀਂ ਉਹਨਾਂ ਨੂੰ ਇਹ ਨਾ ਕਿਹਾ ਕਰੋ ਮੈਨੂੰ ਨਹੀਂ ਪਤਾ, ਹਨਾ। ਦੱਸ ਦਿਆ ਕਰੋ ਜਾਂ ਮੇਰੇ ਕੋਲ ਟਾਈਮ ਹੈ ਨਹੀਂ, ਜ਼ਰੂਰ ਦੱਸਿਆ ਕਰੋ ਜਦੋਂ ਤੁਹਾਡੇ ਕੋਲ ਕੋਈ ਪੁੱਛਣ ਆਉਂਦਾ ਹੈਗਾ। ਆਹ ਲਓ, ਆਪਾਂ ਇੱਥੇ ਟੱਕ ਲਾਵਾਂਗੇ ਫਰੰਟ ਪੱਲੇ 'ਤੇ, ਪੂਰਾ ਪੂਰੀ ਕੱਟਣਾ ਆਪਾਂ। ਦੇਖੋ ਹੁਣ ਆਪਾਂ ਫਰੰਟ ਪੱਲੇ ਦੇ ਉੱਪਰੋਂ ਚੱਕ ਦਿਆਂਗੇ ਇਹ ਇਸ ਤਰ੍ਹਾਂ। ਇਹਨੂੰ ਮਿਣ ਲਾਂਗੇ ਆਪਾਂ ਕਿੰਨਾ ਲੰਬਾਈ 'ਚ, ਲਾਜ਼ਮੀ ਮਿਣ ਲਿਆ ਕਰੋ ਕਿੰਨਾ ਇੱਥੋਂ ਲੰਬਾਈ ਦੇ ਵਿੱਚ ਕਿੰਨਾ ਇਹ ਉਨਤਾਲੀ ਇੰਚ। ਤੇ ਆਹ ਸਾਈਡ ਵਾਲੀ ਪਲੋਈ ਜਿਹੜੀ ਤੁਸੀਂ ਪਾਉਣੀ ਆ ਸਣੇ ਮਾਰਜਨ ਦੇ ਸੱਤ ਇੰਚ ਤੇ ਪਾਉਣੀ ਆ, ਠੀਕ ਆ। ਬਾਕੀ ਨਾਪ ਦੇ ਅਕੋਰਡਿੰਗ ਵੱਧ ਘੱਟ ਕਰ ਲਿਆ ਕਰੋ, ਜੇ ਕੋਈ ਨਾਪ ਭਾਰਾ ਉਸ ਹਿਸਾਬ ਨਾਲ ਮਾੜਾ ਮੋਟਾ ਇੱਧਰ ਉੱਧਰ। ਲਓ ਜੀ, ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਉਨਤਾਲੀ ਇੰਚ ਦਾ ਪੀਸ ਆ। ਹੁਣ ਆਪਾਂ ਇਹਨੂੰ ਥੋੜ੍ਹਾ ਅੱਗੇ ਨੂੰ ਉਤਾਰਾਂਗੇ। ਸਸਤੀ ਲਾਈਨਿੰਗ ਭੁੱਲ ਕੇ ਵੀ ਨਾ ਲਾਇਆ ਕਰੋ। ਜਦੋਂ ਵੀ ਤੁਸੀਂ ਲਾਈਨਿੰਗ ਲਾਉਣੇ ਹੋ, ਮੈਂ ਦੂਸਰੇ ਚੈਨਲ ਤੇ ਵੀ ਅੱਜ ਦੱਸਿਆ ਸੀਗਾ ਵੀ ਤੁਸੀਂ ਦੁਕਾਨ ਵਾਲਿਆਂ ਨੂੰ ਜਾ ਕੇ ਦੱਸਿਆ ਹੀ ਨਾ ਕਰੋ ਵੀ ਅਸੀਂ ਪੱਗ ਲੈਣੀ ਆ ਜਾਂ ਲਾਈਨਿੰਗ ਲੈਣੀ ਹੈ ਨਾ। ਸੂਟ ਦੀ ਕਟਿੰਗ ਲੈ ਜਾਇਆ ਕਰੋ, ਉਹਨੂੰ ਕਹਿ ਦਿਓ ਵੀ ਇਹਦੇ ਨਾਲ ਦੀ ਸਾਨੂੰ ਪੱਗ ਚਾਹੀਦੀ ਆ, ਫਿਰ ਕਿਤੇ ਜਾ ਕੇ ਪੱਗ ਦਿੰਦੇ ਆ। ਫਿਰ ਉਹਨੂੰ ਦੱਸਿਆ ਕਰੋ ਵੀ ਜੇ ਇਹਦਾ ਰੰਗ ਖਰਾਬ ਹੋ ਗਿਆ ਤਾਂ ਅਸੀਂ ਭਾਈ ਤੁਹਾਡੇ ਪੈਰਾਂ 'ਚ ਸੁੱਟ ਜਾਂਗੇ ਇੱਥੇ, ਠੀਕ ਆ। ਫਿਰ ਵਧੀਆ ਦਿੰਦੇ ਆ, ਨਹੀਂ ਤਾਂ ਤੁਹਾਨੂੰ ਲਾਈਨਿੰਗ ਉਹੀ ਚਾਲੀ ਰੁਪਏ ਵਾਲੀ ਸੱਤਰ ਰੁਪਏ ਲਾ ਦੇਣਗੇ, ਫਿਰ ਬਾਅਦ ਦੇ ਵਿੱਚ ਉਹੀ ਹਾਲ ਰਹਿੰਦਾ ਉਹਦਾ। ਲਓ ਜੀ, ਆਪਾਂ ਨੂੰ ਚੰਗੀ ਤਰ੍ਹਾਂ ਉਵੇਂ ਸੈੱਟ ਕਰ ਲਾਂਗੇ। ਇੱਕ ਵਾਰੀ ਮਿਣਤੀ ਮਾਰ ਲਾਂਗੇ ਆਪਾਂ ਕਿੰਨਾ ਕਿੰਨਾ ਕੱਪੜਾ, ਠੀਕ ਆ। ਇਸ ਤਰ੍ਹਾਂ ਉਨਤਾਲੀ ਇੰਚ ਦਾ ਪੀਸ ਸੀ ਨਾ ਆਪਣਾ ਉਹ, ਇਹਨੂੰ ਵੀ ਆਪਾਂ ਉਨਤਾਲੀ ਤੇ ਨਿਸ਼ਾਨ ਲਾਵਾਂਗੇ, ਤੀਹ ਨੌ ਉਨਤਾਲੀ ਆ। ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਖਿੱਚਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਪਰ ਬੈਕ ਪੱਲਾ ਰੱਖਾਂਗੇ।
ਜਿਨ੍ਹਾਂ ਭੈਣਾਂ ਨੂੰ ਮੇਰੀ ਗੱਲ ਦੀ ਸਮਝ ਲੱਗਦੀ ਆ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਤੇ ਜਿਨ੍ਹਾਂ ਨੂੰ ਨਹੀਂ ਸਮਝ ਲੱਗੀ ਜਾਂ ਨਹੀਂ ਲੱਗਦੀ, ਉਹ ਵੀ ਕਮੈਂਟ ਕਰਿਆ ਕਰੋ ਬਈ ਸਾਡੇ ਪੱਲੇ ਕੁਝ ਪਿਆ ਨਹੀਂ ਰਿਹਾ, ਤਾਂ ਥੋੜ੍ਹਾ ਜਿਹਾ ਬਰੀਕੀ ਦੇ ਵਿੱਚ ਸਮਝਾਓ। ਕਮੈਂਟ ਲਾਜ਼ਮੀ ਕਰਿਆ ਕਰੋ। ਬਾਕੀ ਭੈਣਾਂ ਜਿਹੜੀਆਂ ਉਹ ਆਪਦੇ ਨਾ ਸਟੇਟਸ ਜ਼ਰੂਰ ਲਾਇਆ ਕਰੋ ਆਪਣੀ ਵੀਡੀਓ ਦਾ, ਤਾਂ ਕਿ ਹੋਰਾਂ ਭੈਣਾਂ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲ ਸਕੇ। ਵੀਡੀਓ ਇੱਕ ਤਾਂ ਚੱਲਦੀ ਚੱਲਦੀ ਸ਼ੇਅਰ ਕਰ ਦਿਆ ਕਰੋ, ਬਾਕੀ ਭੈਣਾਂ ਸਟੇਟਸ ਜ਼ਰੂਰ ਲਾਇਆ ਕਰੋ, ਤਾਂ ਕਿ ਹੋਰਾਂ ਭੈਣਾਂ ਜਦੋਂ ਉਹਨੂੰ ਫੋਲੋ ਕਰਦੀਆਂ, ਵੀਡੀਓ ਖੋਲ੍ਹ ਕੇ ਵੇਖਦੀਆਂ, ਤਾਂ ਕਰਕੇ ਉਹਨਾਂ ਕੋਲ ਵੀਡੀਓ ਜਾ ਸਕੇ। ਠੀਕ ਹੈ ਜੀ। ਬਾਕੀ ਜੇ ਕਿਸੇ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਮੈਨੂੰ ਹੈਲਪ ਦੀ ਲੋੜ ਹੁੰਦੀ ਹੈ ਮੇਰੀ ਦੀ, ਤਾਂ ਫੋਨ ਕਰਕੇ ਤੁਸੀਂ ਗੱਲਬਾਤ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਹੈ ਨਾ। ਦਿਨੇ ਤੁਸੀਂ WhatsApp 'ਤੇ ਮੈਸੇਜ ਜਿੰਨੇ ਮਰਜ਼ੀ ਭੇਜਿਆ ਕਰੋ, ਫੋਨ ਨਾ ਕਰਿਆ ਕਰੋ ਦਿਨੇ, ਹੈ ਨਾ। ਕਈ ਵਾਰੀ ਕੰਮ ਕੱਟੀ ਜਾਂਦੇ ਹੁੰਦੇ ਆ ਜਾਂ ਨਾਪ ਲੈ ਰਹੇ ਹੁੰਦੇ ਆ, ਫਿਰ ਦਿੱਕਤ ਆਉਂਦੀ ਹੈਗੀ, ਹੋਰ ਨਹੀਂ ਕੋਈ ਗੱਲ ਹੁੰਦੀ। ਜਿਵੇਂ ਆਪਾਂ ਪਹਿਲੋਂ ਪੱਲਾ ਸੈੱਟ ਕੀਏ ਨਾ, ਉਸੇ ਤਰ੍ਹਾਂ ਹੀ ਇਹਨੂੰ ਵੀ ਸੈੱਟ ਕਰਾਂਗੇ ਆਪਾਂ ਚੰਗੀ ਤਰ੍ਹਾਂ, ਇਸ ਤਰ੍ਹਾਂ। ਹਲਕਾ ਜਿਹਾ ਵੀ ਆਪਾਂ ਨੇ ਮਾਰਜਨ ਇਹਦੇ ਵਿੱਚ ਨਹੀਂ ਰੱਖਣਾ। ਕੱਲ੍ਹ ਵੀ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ ਬਾਈ ਵੀ ਇਹ ਤੁਸੀਂ ਮਾਰਜਨ ਇਹਦੇ ਵਿੱਚ ਰੱਖਿਆ ਕਿਉਂ ਨਹੀਂ, ਹੈ ਨਾ। ਜਦੋਂ ਤੁਸੀਂ ਸਵਾਲ ਕਰਦੇ ਹੋ ਤਾਂ ਹੀ ਉਹ ਫਿਰ ਮੈਨੂੰ ਉਹਨਾਂ ਚੀਜ਼ਾਂ ਦਾ ਪਤਾ ਲੱਗਦਾ ਨਾ ਵੀ ਤੁਸੀਂ ਕੀ ਕੀ ਗਲਤੀਆਂ ਕਰਦੇ ਹੋ, ਕਿੱਥੇ ਕਿੱਥੇ ਕਰਦੇ ਹੋ। ਤਾਂ ਕਰਕੇ ਜਿੰਨੇ ਤੁਸੀਂ ਸਵਾਲ ਕਰੋਗੇ ਉਨੇ ਹੀ ਵਧੀਆ ਹੈਗਾ, ਹੈ ਨਾ। ਫਿਰ ਉਹ ਚੀਜ਼ਾਂ ਦਾ ਮੈਨੂੰ ਵੀ ਪਤਾ ਲੱਗਦਾ ਵੀ ਆਹ ਚੀਜ਼ ਤੁਸੀਂ ਇੱਥੇ ਗਲਤ ਕਰ ਰਹੇ ਹੋ। ਫਿਰ ਮੈਨੂੰ ਸਾਰੀਆਂ ਇੱਕ ਜਦੋਂ ਤੁਸੀਂ ਸਵਾਲ ਕਰੋਗੇ ਤਾਂ ਸਾਰੀਆਂ ਭੈਣਾਂ ਨੂੰ ਫਾਇਦਾ ਮਿਲਦਾ ਉਸ ਚੀਜ਼ ਦਾ, ਕਿਉਂਕਿ ਕਾਫੀ ਭੈਣਾਂ ਮਾਰਜਨ ਰੱਖਦੀਆਂ ਹੁਣ, ਇਹ ਤਾਂ ਹੈ ਨਹੀਂ ਵੀ ਕੋਈ ਇੱਕ ਭੈਣ ਹੀ ਮਾਰਜਨ ਰੱਖੂਗੀ, ਹੈ ਨਾ। ਠੀਕ ਹੈ, ਮੇਰੀਆਂ ਭੈਣਾਂ ਮਾਰਜਨ ਇਹਦੇ ਵਿੱਚ ਰੱਖਦੀਆਂ, ਉਹ ਨਾ ਰੱਖਿਆ ਕਰੋ ਲਾਈਨਿੰਗ ਦੇ ਵਿੱਚ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ ਇੱਥੋਂ ਇਸ ਤਰ੍ਹਾਂ। ਤੇ ਆ ਇਸ ਤਰ੍ਹਾਂ, ਠੀਕ। ਤੋਂ ਬਿਲਕੁਲ ਸਿੱਧਾ ਕੱਟਾਂਗੇ। ਟੱਕਾਂ ਦੇ ਉੱਪਰ ਆਪਾਂ ਟੱਕ ਉਵੇਂ ਹੀ ਲਾਵਾਂਗੇ, ਚੈੱਕ ਕਰਕੇ ਨਾ ਟੋਕੇ ਆਹ ਠੀਕ। ਸਿੰਗਲ ਸਿੰਗਲ ਪੱਲੇ ਦੀ ਲਾਈਨਿੰਗ ਕੱਟਣੀ ਹੈ, ਕਿਸੇ ਭੈਣ ਨੇ ਇਹ ਗਲਤੀ ਨਹੀਂ ਕਰਨੀ ਵੀ ਕਈ ਵਾਰੀ ਕੀ ਹੁੰਦਾ ਆਪਾਂ ਦੋਨੇ ਪੱਲਿਆਂ ਦੀ ਇਕੱਠੀ ਲਾਈਨਿੰਗ ਕੱਟ ਦਿੰਦੇ ਹਾਂ, ਹਨਾ। ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਦੱਸਿਆ ਕਿ ਬਾਈ ਪਹਿਲਾਂ ਅਸੀਂ ਦੋਨੇ ਪੱਲਿਆਂ ਦੀ ਇਕੱਠੀ ਲਾਈਨਿੰਗ ਕੱਟ ਦਿੰਦੇ ਸੀਗੇ, ਤੁਹਾਡੀ ਵੀਡੀਓ ਦੇਖ ਕੇ ਇਕੱਲੇ ਇਕੱਲੇ ਦੀ ਕੱਟਣ ਲੱਗੇ। ਤਾਂ ਸਿੰਗਲ ਸਿੰਗਲ ਹੀ ਕੱਟਿਆ ਕਰੋ ਮੇਰੀ ਭੈਣ, ਕਿਸੇ ਭੈਣ ਨੇ ਇਹ ਨਹੀਂ ਗਲਤੀ ਕਰਨੀ ਛੇਤੀ ਕੰਮ ਨਿਬੇੜਨ ਦੇ ਚੱਕਰ ਦੇ ਵਿੱਚ ਬੈਕ ਪੱਲਾ ਧਰ ਕੇ ਇੱਕੀ ਵਾਰੀ ਲਾਈਨਿੰਗ ਕੱਟਣੀ ਹੈ, ਹਨਾ। ਤਾਂ ਸਿੰਗਲ ਸਿੰਗਲ ਪੱਲੇ ਦੀ ਲਾਈਨਿੰਗ ਕੱਟਿਆ ਕਰੋ।
ਤੇ ਜਦੋਂ ਵੀ ਲਾਈਨਿੰਗ ਕੱਟਣੀ ਹੈ ਤਿਲਕਣੇ ਸੂਟ ਦੀ ਆ ਪਿੰਨਾਂ ਲਾ ਲਿਆ ਕਰੋ ਸਟੈਪ ਪੈਨ ਦੇ ਨਾਲ, ਹਨਾ, ਸਟੈਪਲ ਦੇ ਨਾਲ, ਆਹ ਚੀਜ਼ ਦੇ ਨਾਲ ਤੁਸੀਂ ਪਿੰਨਾਂ ਲਾ ਲਿਆ ਕਰੋ, ਬੰਨਣ ਦੀ ਬਜਾਏ ਨਾ ਸੌਖਾ ਹੋ ਜਾਂਦਾ। ਦੇਖੋ ਕਿੰਨਾ ਸੌਖਾ, ਇੱਕ ਬਿੰਦ 'ਚ ਆਪਣੀ ਲਾਈਨਿੰਗ ਕੱਟੀ ਗਈ, ਠੀਕ ਆ। ਇਹਨੂੰ ਆਪਾਂ ਹੁਣ ਸਾਈਡ 'ਤੇ ਰੱਖਾਂਗੇ। ਬਾਕੀ ਜਿਹੜੀਆਂ ਭੈਣਾਂ ਕੋਲ ਪਲੋਂਗਾਂ ਨਿਸ਼ਾਨ ਵਗੈਰਾ ਲਾਉਣ ਦੇ ਵਿੱਚ ਦਿੱਕਤ ਆਉਂਦੀ, ਉਹ ਵੀ ਮੈਨੂੰ ਦੱਸ ਦਿਆ ਕਰੋ। ਵੈਸੇ ਤਾਂ ਆਪਾਂ ਤਕਰੀਬਨ ਚੱਕਦੇ ਰਹਿੰਦੇ ਨਿਸ਼ਾਨ, ਫਿਰ ਵੀ ਮੈਨੂੰ ਇਹ ਹੁੰਦਾ ਵੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ, ਕਿਉਂਕਿ ਸਾਰੀਆਂ ਚੀਜ਼ਾਂ ਮੈਨੂੰ ਇਹ ਹੁੰਦਾ ਤੁਹਾਨੂੰ ਦੱਸ ਦਿਆਂ ਵੀ ਜਿੰਨੀ ਵੀ ਜਾਣਕਾਰੀ ਤੁਹਾਨੂੰ ਮਿਲ ਜੇ ਥੋੜ੍ਹੀ ਆ ਉਨੀ ਵੀ, ਹਨਾ। ਨਾਲ ਨਾਲ ਆਪਾਂ ਸਮਾਨ ਦੀ ਵੀ ਗੱਲ ਕਰਦੇ ਨੇ ਵੀ ਕਿੱਥੋਂ ਆਪਾਂ ਨੂੰ ਵਧੀਆ ਮਟੀਰੀਅਲ ਮਿਲਦਾ। ਅੱਜ ਵੀ ਮੈਂ ਦੂਸਰੇ ਚੈਨਲ 'ਤੇ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਜਿਹੜੀਆਂ ਭੈਣਾਂ ਆ ਸਕਦੀਆਂ, ਕਿਰਾਇਆ ਵੀ ਫ੍ਰੀ ਹੈ, ਘੋੜੇ ਵਾਲੀ ਬੱਸ 'ਤੇ ਆ ਸਕਦੇ ਹੋ ਬਠਿੰਡੇ, ਤਾਂ ਆ ਜਾਇਆ ਕਰੋ, ਹਨਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਆਪ ਸਮਾਨ ਲਿਜਾਣ ਦੀ, ਹਨਾ। ਉਹਦੇ ਨਾਲ ਨਾਲੇ ਤਾਂ ਤੁਹਾਨੂੰ ਜਾਣਕਾਰੀ ਮਿਲੂ ਕਿੱਥੋਂ ਲੈਸਾਂ ਮਿਲਦੀਆਂ, ਕਿੱਥੋਂ ਕੀ ਮਿਲਦਾ। ਜਦੋਂ ਆਪਾਂ ਦੁਕਾਨ 'ਤੇ ਆਉਣੇ ਆ ਤਾਂ ਵਾਧੂ ਜਾਣਕਾਰੀ ਮਿਲਦੀ ਹੈ। ਇਕੱਲਾ ਇਹ ਨਹੀਂ ਹੈ ਵੀ ਆਪਾਂ ਮੰਨ ਕੇ ਚੱਲੋ ਸੁੱਖ ਤਾਂ ਤੱਕ ਲਿਆ ਵੀ ਚਲੋ ਘਰੇ ਬਾਈ ਔਨਲਾਈਨ ਕਰਵਾ ਦਿਓ ਸਮਾਨ, ਪਰ ਜਦੋਂ ਤੁਸੀਂ ਆਓਗੇ ਉਹਦੇ ਨਾਲ ਤੁਹਾਡਾ ਜਿਹੜਾ ਦਿਮਾਗ ਦਾ ਪੱਧਰ ਉਹ ਵੀ ਵੱਡਾ ਹੁੰਦਾ, ਵਾਧੂ ਕੁਛ ਮਿਲਦਾ ਸਿੱਖਣ ਨੂੰ ਜਦੋਂ ਆਪਾਂ ਆਉਣੇ ਆ, ਹਨਾ। ਤਾਂ ਕੋਸ਼ਿਸ਼ ਕਰਿਆ ਕਰੋ ਜਿਹੜੀਆਂ ਮੇਰੀਆਂ ਭੈਣਾਂ ਆ ਸਕਦੀਆਂ, ਤੁਸੀਂ ਫੋਨ 'ਤੇ ਮੇਰੇ ਨਾਲ ਸੰਪਰਕ ਕਰ ਲਿਆ ਕਰੋ ਵੀ ਬਾਈ ਤੁਸੀਂ ਅੱਜ ਬਠਿੰਡੇ ਆਉਣਾ ਜਾਂ ਕਦੋਂ ਆਓਗੇ ਸਾਨੂੰ ਦੱਸੋ, ਹਨਾ। ਲਗਭਗ ਸਾਢੇ ਗਿਆਰਾਂ ਬਾਰਾਂ ਵਜੇ ਤੁਸੀਂ ਉੱਥੇ ਆ ਜਾਇਆ ਕਰੋ, ਇੱਕ ਵਾਰੀ ਥੋੜ੍ਹੀ ਜਾਣ ਪਹਿਚਾਣ ਕਰਵਾ ਦਿਆਂਗੇ, ਹਨਾ, ਜਿੱਥੋਂ ਆਪਣਾ ਟੇਲਰ ਮਟੀਰੀਅਲ ਮਿਲਦਾ, ਤਾਂ ਫਿਰ ਤੁਸੀਂ ਲਿਜਾ ਸਕਦੇ ਹੋ ਵਧੀਆ ਮਟੀਰੀਅਲ। ਕਿਸੇ ਨੇ ਭੈਣ ਨੇ ਰੀਲਾਂ ਦੇ ਡੱਬੇ ਲੈ ਕੇ ਆਣੇ, ਕੁਛ ਵੀ ਲੈ ਕੇ ਆਉਣਾ, ਤਾਂ ਰੇਟ ਦਾ ਹੀ ਫਰਕ ਹੋਊਗਾ। ਸਭ ਤੋਂ ਵਧੀਆ ਗੱਲ ਕੀ ਹੈ, ਕੁਆਲਿਟੀ ਵਧੀਆ ਮਿਲ ਜੂਗੀ ਤੁਹਾਨੂੰ। ਕਾਫੀ ਭੈਣਾਂ ਨੂੰ ਇਹ ਚੀਜ਼ ਦੀ ਦਿੱਕਤ ਆਉਂਦੀ ਹੈ ਮਟੀਰੀਅਲ ਦੀ ਵੀ ਸਹੀ ਸਮਾਨ ਨਹੀਂ ਮਿਲਦਾ ਹੈਗਾ। ਜਦੋਂ ਆਪਣਾ ਮਟੀਰੀਅਲ ਸਹੀ ਨਹੀਂ ਹੋਊਗਾ ਫਿਰ ਕੰਮ ਕਰਨ ਨੂੰ ਜੀ ਨਹੀਂ ਕਰਦਾ, ਜਾਂ ਮਸ਼ੀਨ ਸਹੀ ਨਹੀਂ ਹੋਊਗੀ, ਜਾਂ ਕੁਛ ਵੀ ਕੈਂਚੀ ਲਾ ਲਓ, ਕੁਛ ਵੀ ਲਾ ਲਓ ਆਪਣੇ ਕੰਮ ਦਾ, ਹਨਾ, ਫਿਰ ਆਪਣਾ ਦਿਲ ਜਿਹਾ ਨਹੀਂ ਕਰਦਾ, ਜਾਂ ਮਸ਼ੀਨ ਵਾਰੀ ਵਾਰੀ ਧਾਗਾ ਤੋੜਦੀ ਆ ਜਾਂ ਟੱਪਾ ਮਾਰਦੀ ਆ। ਤਾਂ ਕਰਕੇ ਜਦੋਂ ਵੀ ਕੋਈ ਚੀਜ਼ ਲੈਣੀ ਆ, ਇੱਕ ਤਾਂ ਪੁਰਾਣੀ ਨਾ ਲਿਆ ਕਰੋ, ਵਧੀਆ ਲੈਣੀ ਲਿਆ ਕਰੋ, ਹਨਾ। ਕੋਈ ਮਸ਼ੀਨ ਵਗੈਰਾ ਜਾਂ ਕੈਂਚੀ, ਕਈ ਵਾਰੀ ਕੀ ਹੁੰਦਾ ਆਪਾਂ ਵੀ ਥੋੜ੍ਹੀ ਗੱਲ ਕਰਕੇ ਪੁਰਾਣੀ ਕੋਈ ਚੀਜ਼ ਚੱਕ ਲੈਂਦੇ, ਫਿਰ ਉਹ ਵਾਰ-ਵਾਰ ਦਿੱਕਤ ਆਉਂਦੀ ਆ। ਲਓ ਜੀ, ਆਪਾਂ ਇੱਥੋਂ ਬਾਹਾਂ ਕੱਢਾਂਗੇ, ਠੀਕ ਆ। ਉਧਰੋਂ ਆਪਾਂ ਜਿਹੜੀ ਸਲਵਾਰ ਆਹ ਕੱਟਣੀ ਆ, ਫਿਰ ਉਹਦੀ ਲਾਈਨਿੰਗ ਦੀ ਵੀ ਵੀਡੀਓ ਪਾਵਾਂਗੇ, ਸਲਵਾਰ ਦੀ ਪਾਵਾਂਗੇ, ਠੀਕ ਆ, ਅਲੱਗ ਤੋਂ। ਉਹ ਵੀ ਥੋੜ੍ਹਾ ਸਿਲਕੀ ਸੂਟ ਸੀ, ਫਿਰ ਮੈਂ ਸੋਚਿਆ ਵੀ ਇੱਕੋ ਵੀਡੀਓ ਦੇ ਵਿੱਚ ਜੇ ਆਪਾਂ ਪਾਇਆ ਤਾਂ ਲਗਭਗ ਘੰਟੇ ਸਵਾ ਘੰਟੇ ਦੀ ਵੀਡੀਓ ਬਣ ਜਾਊਗੀ, ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹਾਂ, ਹੁਣ ਆਪਾਂ ਇਹਦੀਆਂ ਬਾਹਾਂ ਇੱਧਰੋਂ ਲਾਵਾਂਗੇ ਪੀਸ ਇਹ ਇਸ ਤਰ੍ਹਾਂ। ਆਹ ਦੇਖੋ, ਜਿਹੜੇ ਤੁਹਾਨੂੰ ਦੱਸਿਆ ਸੀ ਨਾ ਵੀ ਬਾਂਹ ਦੇ ਵਿੱਚ ਜੋੜ ਪਾਉਣਾ ਪਊਗਾ, ਇਹ ਘੱਟ ਲਾਈਨਿੰਗ ਸਸਤੀ ਹੋਣ ਕਰਕੇ ਸੁੰਗੜਿਆ ਹੋਇਆ ਆਪਣਾ। ਦੇਖੋ ਇੰਨਾ ਕੁ ਰਹਿ ਗਿਆ। ਜੇ ਆਪਣੀ ਵਧੀਆ ਲਾਈਨਿੰਗ ਹੁੰਦੀ ਤਾਂ ਤੁਸੀਂ ਵੇਖਦੇ ਰਹਿੰਦੇ ਹੋ ਮੈਨੂੰ ਕੱਟਦੇ ਨੂੰ, ਤਾਂ ਪੂਰੀ ਆ ਜਾਂਦੀ। ਹੁਣ ਆਪਾਂ ਇਹਦੇ ਬੈਕ 'ਤੇ ਜੋੜ ਚੜਾਵਾਂਗੇ ਇਸ ਤਰ੍ਹਾਂ। ਤਾਂ ਕਰਕੇ ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਵੀ ਤੁਸੀਂ ਵਧੀਆ ਹੀ ਲਿਆ ਕਰੋ, ਤੁਸੀਂ ਦੱਸਿਆ ਹੀ ਨਾ ਕਰੋ ਵੀ ਅਸੀਂ ਲਾਈਨਿੰਗ ਲੈਣੀ ਹੈ ਜਾਂ ਪੱਗ ਲੈਣੀ ਹੈ ਨਾ।
ਇੱਧਰ ਪਈ।
ਹੁਣ ਮੈਂ ਤੁਹਾਨੂੰ ਦਿਖਾਊਂਗਾ ਵੀ ਜਿਵੇਂ ਆਪਾਂ ਵਧੀਆ ਲਾਈਨਿੰਗ ਲਾਉਣੇ ਆ ਤਾਂ ਉੱਥੋਂ ਮੋਢਾ ਆਪਣਾ ਨਿਕਲਿਆ ਆਉਂਦਾ, ਇਸ ਦੇ ਨਿਕਲਿਆ ਨਹੀਂ ਗਾ। ਸਸਤੀ ਦਾ ਇੰਨਾ ਇੰਨਾ ਫਰਕ ਪੈ ਜਾਂਦਾ ਗਾ। ਲਓ ਜੀ, ਹੁਣ ਆਪਾਂ ਇਹਦੀ ਪ੍ਰੈਸ ਮਾਰ ਕੇ ਇੱਕ ਵਾਰੀ ਨਾ ਕਰੀਬ ਲਾਵਾਂਗੇ। ਇੱਕ ਪ੍ਰੈਸ ਥੋੜ੍ਹੀ ਜਿਹੀ ਵੱਧ ਦਿਖਾਇਆ ਕਰੋ ਕੱਪੜੇ ਨੂੰ, ਜਿੰਨਾ ਸੁੰਗੜਨਾ ਸੁੰਗੜ ਜੂਗਾ, ਜਿੰਨਾ ਲਫਣਾ ਲਫ ਜੂਗਾ। ਪ੍ਰੈਸ ਵੱਧ ਦਿਖਾਇਆ ਕਰੋ ਕੱਪੜੇ ਨੂੰ, ਕੱਟਣ ਵੇਲੇ ਵੀ ਤੇ ਸਿਲਾਈ ਕਰਨ ਵੇਲੇ ਵੀ। ਪੂਰਾ ਚੰਗੀ ਤਰ੍ਹਾਂ ਆਪਾਂ ਇੱਥੋਂ ਸੈੱਟ ਕਰ ਲਿਆ। ਫਰਮੇ ਮੈਂ ਤੁਹਾਨੂੰ ਦਿਖਾਤੇ ਸੀ, ਜਿਹੜੀਆਂ ਭੈਣਾਂ ਦੂਸਰੇ ਚੈਨਲ ਤੇ ਫੋਲੋ ਆ ਗਈਆਂ, ਜਿਹੜੀਆਂ ਭੈਣਾਂ ਕੋਲੇ ਆਹ ਚੈਨਲ ਤੇ ਦੂਸਰੇ ਚੈਨਲ ਇਕੱਠੀ ਵੀਡੀਓ ਚਾਹੀਦੀਆਂ, ਉਹ ਤੁਸੀਂ ਗਰੁੱਪ ਦੇ ਵਿੱਚ ਆਪਦਾ ਨੰਬਰ ਕਹਿ ਕੇ ਪਵਾ ਲਿਆ ਕਰੋ, ਭਾਵੇਂ ਅੰਮ੍ਰਿਤਪਾਲ ਕੌਰ ਵਾਲੇ ਨੰਬਰ ਤੇ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਬਿਲਕੁਲ ਫ੍ਰੀ ਸੇਵਾ, ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣ ਦਾ ਕੋਈ ਪੈਸਾ ਹੋਊਗਾ ਜਾਂ ਕੋਈ ਇਸ ਤਰ੍ਹਾਂ, ਕੋਈ ਨਹੀਂ। ਆਪਣਾ ਜਿਹੜਾ ਹੈਗਾ ਮੇਰਾ ਤਾਂ ਮਨਸ਼ਾ ਇਹੀ ਆ ਵੀ ਸਿੱਖੋ ਤੇ ਸਿਖਾਓ, ਬਿਲਕੁਲ ਫ੍ਰੀ ਸੇਵਾ, ਠੀਕ ਆ। ਮੈਂ ਤਾਂ ਵਾਰ-ਵਾਰ ਇਹੀ ਬੇਨਤੀ ਕਰਦਾ ਹੁੰਦਾ ਭੈਣਾਂ ਨੂੰ, ਜਿਹੜੀਆਂ ਭੈਣ ਨੂੰ ਕੰਮ ਆਉਂਦਾ ਉਹ ਜਿੰਨੀ ਕੁ ਹੋ ਸਕਦੀ ਮੇਰੀ ਮਦਦ ਵੀ ਕਰਿਆ ਕਰੋ ਅਗਾਂਹ ਅੱਗੇ ਕੰਮ ਸਿਖਾਉਣ ਦੇ ਵਿੱਚ, ਤੇ ਜਿਹੜੀਆਂ ਭੈਣਾਂ ਤੁਹਾਡੇ ਕੋਲ ਪੁੱਛਣ ਆਉਂਦੇ ਉਹਨਾਂ ਨੂੰ ਜ਼ਰੂਰ ਦੱਸਿਆ ਕਰੋ। ਕਿਸੇ ਤੋਂ ਵੀ ਕੋਈ ਚੀਜ਼ ਲੁਕਾ ਛੁਪਾ ਕੇ ਨਾ ਰੱਖਿਆ ਕਰੋ। ਜਿੰਨਾ ਵੀ ਤੁਸੀਂ ਕਿਸੇ ਨੂੰ ਗੁਣ ਵੰਡੋਗੇ ਉਨਾ ਹੀ ਤੁਹਾਨੂੰ ਵੱਧ ਕੰਮ ਆਊਗਾ, ਐਟੋਮੈਟਿਕ ਤੁਹਾਨੂੰ ਪਤਾ ਲੱਗ ਜਾਊਗਾ। ਜਿਵੇਂ ਆਪਾਂ ਕਹਿੰਦੇ ਸੇਵਾ ਨੂੰ ਮੇਵਾ ਲੱਗਦਾ, ਤਾਂ ਆਪਦੀ ਆਪ ਹੀ ਤੁਹਾਨੂੰ ਪਤਾ ਲੱਗ ਜੂ ਵੀ ਪ੍ਰਤੱਖ ਨੂੰ ਜਿਵੇਂ ਆਪਾਂ ਕਹਿੰਦੇ ਪ੍ਰਮਾਣ ਦੇਣ ਦੀ ਲੋੜ ਨਹੀਂ, ਬਹੁਤ ਵਧੀਆ ਰਿਜ਼ਲਟ ਮਿਲੂ ਤੁਹਾਨੂੰ ਆਪਦੀ ਆਪ ਹੀ, ਹਨਾ। ਇਹਦੇ ਵਿੱਚ ਵੀ ਆਪਾਂ ਨੇ ਮਾਰਜਨ ਨਹੀਂ ਰੱਖਣਾ, ਬੈਕ ਤੇ ਇਹਦੇ ਜੋੜ ਪਊਗਾ, ਆਪਾਂ ਉਹ ਜੋੜ ਪਾਵਾਂਗੇ ਬਸ ਕੱਲਾ ਬਾਹਾਂ ਦੇ ਵਿੱਚ ਨਾ, ਕਿਉਂਕਿ ਮੋਢਾ ਜ਼ਿਆਦਾ ਸੀਗਾ ਇਸ ਪੈਨ ਦਾ। ਨਹੀਂ ਮੋਢਾ ਨਹੀਂ ਸੀ ਜ਼ਿਆਦਾ ਸੱਚ, ਆਹ ਲਾਈਨਿੰਗ ਸਸਤੀ ਸੀ, ਸੁੰਗੜ ਗਈ ਇਹ ਤੇ ਪਣਾ ਘਟ ਗਿਆ। ਇਹ ਆਹ ਲਓ, ਇੱਥੇ ਜੋੜ ਪਊਗਾ ਇੰਨਾ ਕੁ, ਠੀਕ ਆ। ਆਹ ਇਹਦਾ ਜੋੜ ਪੈਣਾ ਨਹੀਂ, ਆਪਾਂ ਹੋਰ ਜੋੜ ਅਲੱਗ ਤੋਂ ਪਾ ਦਿਆਂਗੇ ਥੋੜ੍ਹਾ ਜਿਹਾ ਇਹ, ਠੀਕ ਹੈ ਜੀ। ਇੱਕ ਵਾਰੀ ਆਪਾਂ ਨੂੰ ਇਸੇ ਤਰ੍ਹਾਂ ਹੀ ਰੱਖ ਦਿੰਦੇ ਹਾਂ, ਬਾਅਦ 'ਚ ਜਦੋਂ ਸਲਵਾਰ ਆਪਾਂ ਕੱਟੀ ਫਿਰ ਆਪਾਂ ਇਹਦੇ ਜੋੜ ਪਾਵਾਂਗੇ। ਬਾਕੀ ਫਿਰ ਮੈਂ ਦੁਬਾਰੇ ਕਹਿਣਾ ਵੀ ਸਸਤੀ ਲਾਈਨਿੰਗ ਨਹੀਂ ਲੈਣੀ। ਜੇ ਤੁਸੀਂ ਮੇਰੇ ਤੋਂ ਪੁੱਛੋਗੇ ਵੀ ਬਈ ਤੁਸੀਂ ਕਿਹੜੀ ਵਰਤਦੇ ਹੋ, ਅਸੀਂ ਜਿਹੜੀ ਵਰਤਦੇ ਹਾਂ ਹੋ ਸਕਦਾ ਤੁਹਾਡੇ ਸ਼ਹਿਰ ਉਹ ਨਾ ਮਿਲੇ। ਪੱਗਾਂ ਤੁਸੀਂ ਆਮ ਘਰਾਂ ਦੇ ਵਿੱਚ ਵਰਤਦੇ ਹੋ, ਉਹਨੂੰ ਪੁੱਛ ਲਓ ਵੀ ਰੰਗ ਤਾਂ ਨਹੀਂ ਨਿਕਲਦਾ ਬਈ, ਵਧੀਆ ਪੱਗ ਚਾਹੀਦੀ ਸਾਨੂੰ, ਅਸੀਂ ਇੱਥੇ ਹੀ ਵਾਪਸ ਦੇ ਜਾਵਾਂਗੇ ਤੁਹਾਡੇ ਕੋਲੇ ਜੇ ਰੰਗ ਨਿਕਲ ਗਿਆ, ਹਨਾ। ਫਿਰ ਉਹ ਤੁਹਾਨੂੰ ਵਧੀਆ ਵਾਲੀ ਪੱਗ ਦੇਣਗੇ, ਸੱਠ ਵੀ ਮਿਲ ਸਕਦੀ, ਪੈਂਹਠ ਵੀ ਮਿਲ ਸਕਦੀ, ਸੱਤਰ ਵੀ ਮਿਲ ਸਕਦੀ ਵਧੀਆ ਪੱਗ। ਤਾਂ ਪੰਜ ਮੀਟਰ ਲੈ ਕੇ ਦਸ ਵੀਹ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਜਦੋਂ ਆਪਾਂ ਸੂਟ ਤੇ ਇੰਨੇ ਪੈਸੇ ਲਾਏ ਹੁੰਦੇ ਆ, ਹਨਾ। ਤਾਂ ਵਧੀਆ ਲਾਈਨਿੰਗ ਲੈ ਕੇ ਲਾ ਲਿਆ ਕਰੋ, ਸਿਰਫ ਪੰਜਾਹ ਰੁਪਏ ਦਾ ਫਰਕ ਪਊਗਾ ਵਧੀਆ ਲਾਈਨਿੰਗ ਦਾ। ਹੋ ਸਕਦਾ ਤੁਹਾਨੂੰ ਸਸਤੀ ਮਹਿੰਗੀ ਕਰਕੇ ਵੇਚੀ ਜਾਂਦਾ ਕਿ ਦੁਕਾਨਦਾਰ, ਉਹ ਡਿਪੈਂਡ ਉਹਨਾਂ ਦੇ ਕਰਦਾ, ਹਨਾ। ਤਾਂ ਵਧੀਆ ਲਾਈਨਿੰਗ ਲਾ ਲਿਆ ਕਰੋ। ਬਾਕੀ ਕਿਸੇ ਵੀ ਭੈਣ ਨੂੰ ਮੇਰੇ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੁੰਦੀ ਆ ਤਾਂ WhatsApp number ਵੀ ਚੱਲੀ ਜਾਂਦਾ, ਫੋਨ 'ਤੇ ਵੀ ਕਾਲ ਕਰ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਠੀਕ ਆ ਜੀ। ਬਾਕੀ ਵੀਡੀਓ ਜਲਦੀ ਜਲਦੀ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਜਿਹੜੀਆਂ ਭੈਣਾਂ ਚੈਨਲ 'ਤੇ ਨਵੀਆਂ ਹੁੰਦੀਆਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਲਓ। ਤੇ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।